ਡੱਲਾ ਕਹਿੰਦਾ, ਇਹ ਕਿਸ ਤਰ੍ਹਾਂ ਦੇ ਲੋਕ ਨੇ? ਮੇਰਾ ਸੂਰਮਾ ਕੋਈ ਇੱਕ ਮਰਨ ਲਈ ਨਹੀਂ ਆਇਆ, ਇਹ ਦੋ ਮਰਨ ਲਈ ਤਰਲੇ ਲੈਂਦੇ ਨੇ। ਮੇਰਾ ਸੂਰਮਾ ਇਨਾਮਾਂ ਨਾਲ ਕੋਈ ਨਹੀਂ ਮੰਨਿਆ, ਇਹ ਹੱਸ ਹੱਸ ਕੇ ਮੌਤ ਨੂੰ ਗਲਵੱਕੜੀਆਂ ਪਾਉਂਦੇ ਨੇ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਡੱਲਿਆ, ਇਹ ਅੰਮ੍ਰਿਤਧਾਰੀ ਨੇ, ਇਹਨਾਂ ਅੰਮ੍ਰਿਤ ਛਕਿਆ ਹੋਇਆ ਗੁਰੂ ਕੇ ਖੰਡੇ ਦਾ, ਇਹਨਾਂ ਆਪਣਾ ਸਿਰ ਵਾਰ ਕੇ ਸਾਡੇ ਖੰਡੇ ਦਾ ਅੰਮ੍ਰਿਤ ਪੀਤਾ ਹੈ, ਇਸ ਲਈ ਇਹ ਜਾਨਾਂ ਵਾਰਨ ਲਈ ਤਿਆਰ ਨੇ। ਡੱਲਾ ਕਹਿੰਦਾ, ਇਹ ਕੌਣ ਨੇ? ਕਹਿੰਦਾ, ਇਹ ਮਜ਼੍ਹਬੀ ਸਿੰਘ ਕੌਮ ਦੇ ਸੂਰਮੇ ਨੇ। ਮਹਾਰਾਜ, ਇਸ ਕੌਮ ਨੇ ਅੱਗੇ ਵੀ ਕੋਈ ਕੁਰਬਾਨੀ ਕੀਤੀ ਹੈ? ਮਹਾਰਾਜ ਕਹਿੰਦੇ, ਗੁਰੂ ਤੇਗ ਬਹਾਦਰ ਮਹਾਰਾਜ ਦਾ ਪਵਿੱਤਰ ਸੀਸ ਇਹਨਾਂ ਦਾ ਵੱਡ ਵਡੇਰਾ ਬਾਬਾ ਜੈਤਾ ਦਿੱਲੀ ਤੋਂ ਅਨੰਦਪੁਰ ਸਾਹਿਬ ਲੈ ਕੇ ਆਇਆ ਸੀ। ਇਹਨਾਂ ਦੀਆਂ ਡੱਲਿਆ ਬੜੀਆਂ ਕੁਰਬਾਨੀਆਂ ਨੇ। ਕੁਰਬਾਨੀਆਂ ਦੱਸਦਿਆਂ ਚਿਰ ਲੱਗਦਾ ਹੈ, ਇੱਕੇ ਗੱਲ ਵਿੱਚ ਕਾਫੀ ਹੈ ਕਿ ਇਹ ਸੂਰਮੇ ਜਦ ਵੀ ਲੋੜ ਪੈਂਦੀ ਹੈ ਮੌਤ ਨੂੰ ਵਰਨ ਲਈ ਤਿਆਰ ਰਹਿੰਦੇ ਨੇ। ਇਹਨਾਂ ਸੂਰਮਿਆਂ ਦੀ ਬਾਬਤ ਕਲਗੀਆਂ ਵਾਲੇ ਪਾਤਸ਼ਾਹ ਚੌਧਰੀ ਡੱਲੇ ਨੂੰ ਐਉਂ ਦੱਸਦੇ ਨੇ, ਸੁਣੀਏ।
ਦਸਵੇਂ ਗੁਰੂ ਡੱਲੇ ਨੂੰ ਕਹਿੰਦੇ, ਤਾਨੇ ਨਹੀਂ ਸੂਰਮੇ ਸਹਿੰਦੇ, ਆਸ਼ਿਕ ਸ਼ਹਿਰ ਗੁਝੇ ਨਹੀਂ ਰਹਿੰਦੇ, ਦਿੰਦੇ ਬਦਲ ਤੂਫਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ।
ਉਹ ਵਾਧਾ ਨਹੀਂ ਕਿਸੇ ਦਾ ਜਰਦੇ, ਮੱਥੇ ਖਿੜੇ ਮੌਤ ਨੂੰ ਵਰਦੇ, ਹੱਸ ਕੇ ਨਦੀ ਮੌਤ ਦੀ ਤਰਦੇ, ਜਿੱਤਦੀ ਟੀਮ ਪਲੇਅਰਾਂ ਦੀ, ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ, ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ।
ਦਸਵੇਂ ਗੁਰੂ ਡੱਲੇ ਨੂੰ ਕਹਿੰਦੇ, ਤਾਨੇ ਨਹੀਂ ਸੂਰਮੇ ਸਹਿੰਦੇ, ਆਸ਼ਿਕ ਸ਼ਹਿਰ ਗੁਝੇ ਨਹੀਂ ਰਹਿੰਦੇ, ਦਿੰਦੇ ਬਦਲ ਤੂਫਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ।
ਉਹ ਵਾਧਾ ਨਹੀਂ ਕਿਸੇ ਦਾ ਜਰਦੇ, ਮੱਥੇ ਖਿੜੇ ਮੌਤ ਨੂੰ ਵਰਦੇ, ਹੱਸ ਕੇ ਨਦੀ ਮੌਤ ਦੀ ਤਰਦੇ, ਜਿੱਤਦੀ ਟੀਮ ਪਲੇਅਰਾਂ ਦੀ, ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ, ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ।
ਜਿਹੜੀ ਗੱਲ ਸੂਰਮਿਆਂ ਕਹਿਣੀ, ਉਹ ਚਾਹੁੰਦੇ ਨੇ ਕਰ ਲੈਣੀ, ਬਹਿੰਦੇ ਨਹੀਂ ਕਹਿਰਾਂ ਦੀ ਬਹਿਣੀ, ਸੋਧਣ ਜ਼ਿਮੀਂ ਵਰਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ।
ਉਹ ਜਿਹੜੇ ਖੜੇ ਰਫਲ ਦੇ ਮੂਹਰੇ, ਪਤਾ ਈ ਏ ਕੌਣ ਨੇ ਸੂਰੇ, ਡਰਦੀ ਮੌਤ ਇਹਨਾਂ ਤੋਂ ਝੂਰੇ, ਨਹੀਂ ਗੱਲ ਮੇਰਾ ਤੇਰਾਂ ਦੀ, ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ, ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ।
ਕਾਲਜੇ ਸਿੱਖੀ ਦੇ ਪੜ੍ਹਦੇ, ਕਾਲਜ ਇਹ ਸਿੱਖੀ ਦੇ ਪੜ੍ਹਦੇ, ਧਰ ਕੇ ਸੀਸ ਤਲੀ ਤੇ ਲੜਦੇ, ਹੱਸ ਕੇ ਚਰਖੜੀਆਂ ਤੇ ਚੜ੍ਹਦੇ, ਰਾਨਣ ਜਬਰ ਪਠਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ।
ਉਹ ਜਿਹੜੇ ਮਜ਼ਾ ਮੌਤ ਦਾ ਚੱਖਣ, ਉਹ ਸ਼ਾਨ ਕੌਮ ਦੀ ਰੱਖਣ, ਖਾਂਦੇ ਅਣਖ ਆਨ ਦਾ ਮੱਖਣ, ਟੋਲੀ ਨਹੀਂ ਟੁੱਕ ਢੇਰਾਂ ਦੀ, ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ। ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ।
ਨਾਵੇਂ ਸਤਿਗੁਰੂ ਤੇਗ ਬਹਾਦਰ, ਨਾਵੇਂ ਸਤਿਗੁਰੂ ਤੇਗ ਬਹਾਦਰ, ਲਿਆਂਦਾ ਸੀਸ ਇਹਨਾਂ ਕਰ ਆਦਰ। ਦਿੱਲੀ ਬਣੇ ਦੇਸ਼ ਦੀ ਚਾਦਰ, ਖਬਰਾਂ ਨੇ ਵਿਦਵਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ।
ਓ ਇਹਨਾਂ ਅਣਖੀ ਸਾਗਰ ਝੋਲੇ, ਵੱਡੇ ਜਾਬਰ ਰਣ ਵਿੱਚ ਰੋਲੇ, ਗਾਉਂਦੇ ਸਿੱਖੀ ਨਿਸ਼ਾਨ ਦੇ ਢੋਲੇ, ਜਾਣਨ ਕਦਰ ਹਨੇਰਾਂ ਦੀ, ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ। ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ।
ਚੜ੍ਹ ਗਈ ਜਿਹਨੂੰ ਸਿੱਖੀ ਦੀ ਰੰਗਤ, ਚੜ੍ਹ ਗਈ ਜਿਹਨੂੰ ਸਿੱਖੀ ਦੀ ਰੰਗਤ, ਬੈਠੇ ਨਾਵੇਂ ਗੁਰ ਦੀ ਪੰਗਤ, ਅਸਾਂ ਤਾਂਹੀਓਂ ਸੁਣਿਆ ਸੰਗਤ, ਬਖਸ਼ੀਆਂ ਸਿੱਖੀ ਸ਼ਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ।
ਓਏ ਅਸੀਂ ਜਦ ਚਮਕੌਰੋਂ ਚੱਲੇ, ਵੈਰੀ ਪੈ ਗਏ ਕਰ ਕਰ ਹੱਲੇ, ਸੰਗਤ ਸਿੰਘ ਨੇ ਹੱਲੇ ਝੱਲੇ, ਟੱਕਰ ਸੀ ਮਨਸੇਰਾਂ ਦੀ, ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ। ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ।
ਕਰਦੇ ਨਹੀਂ ਯਾਰ ਦੀ ਹਾਨੀ, ਪਹਿਲਾਂ ਆਪ ਦੇਣ ਕੁਰਬਾਨੀ, ਸਿੱਖੀ ਪਿੱਛੇ ਸੀਸ ਦੇ ਦਾਨੀ, ਜਾਣਨ ਰਹਿਤ ਕੁਰਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਇਹ ਰੰਗਰੇਟੇ ਗੁਰ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ।
ਓ ਵੇਖੀਂ ਹੁਣੇ ਫੈਸਲੇ ਹੋਣੇ, ਸੂਰੇ ਨੇ ਗੋਲੀ ਨੇ ਢੋਣੇ, ਜੋਗੀ ਛੰਦ ਬਣਾ ਦਿਊ ਸੋਹਣੇ, ਚੱਲ ਕੇ ਚਾਲ ਸਪੇਰਾਂ ਦੀ, ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ।
ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ।